ਦੇਖ ਲਾ, ਪਹਿਲਾਂ ਬਾਜ਼ਾਰ 'ਚ ਸੜਕ ਤੇ ਰੋ ਕੇ ਆਈ ਆ ਜਾਣ ਕੇ ਗਵਾਂਢੀਆਂ ਮੂਹਰੇ, ਆ ਹੁਣ ਆ ਬੈਠੀ ਆ। ਦੇਖੋ, ਮੈਂ ਕੁੱਟਿਆ ਜੀ ਇਹਨੂੰ ਬਹੁਤ ਜ਼ਿਆਦੇ ਤੇ ਮੈਂ ਗਾਲਾਂ ਕੱਢੀਆਂ ਜੀ, ਮੈਂ ਬਹੁਤ ਕੁਝ ਕੀਤਾ। ਦੇਖੋ ਹਾਲ, ਦੇਖੋ, ਮੈਂ ਕੁੱਟਿਆ ਜੀ ਇਹਨੂੰ ਬਹੁਤ ਜ਼ਿਆਦਾ।
ਪਿਛਲੇ ਦਿਨੀ honey Sethi ਦੀ ਵਾਈਫ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਈ ਸੀ। prinkleludhiana ਦੀ ਲੜਾਈ ਤੋਂ ਬਾਅਦ ਇਹ ਵੀਡੀਓ ਵਾਇਰਲ ਕੀਤੀ ਜਾ ਰਹੀ ਹੈ। honey Sethi ਦੀ ਵਾਈਫ ਨੇ ਉਸ ਦੇ ਭਰਾ ਹੈਰੀ ਸੇਠੀ ਤੇ ਗੰਭੀਰ ਇਲਜ਼ਾਮ ਵੀ ਲਗਾਏ ਸਨ। honey Sethi ਦੇ ਬਾਰੇ ਕਾਫੀ ਕੁਝ ਬੋਲੀ ਸੀ। ਵੀਡੀਓ ਤਾਂ ਤੁਸੀਂ ਸਾਰਿਆਂ ਨੇ ਦੇਖੀ ਹੀ ਹੋਵੇਗੀ, ਪਰ ਹੁਣ ਇੱਕ ਹੋਰ ਨਵੀਂ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ, ਜਿਸ ਵਿੱਚ honey Sethi ਦੀ ਵਾਈਫ ਰੋ ਰਹੀ ਹੈ ਤੇ honey Sethi ਕਹਿ ਰਿਹਾ, ਪਹਿਲਾਂ ਬਾਜ਼ਾਰ ਦੇ ਵਿੱਚ ਤੇ ਗਵਾਂਢੀਆਂ ਦੇ ਮੂਹਰੇ ਰੋ ਕੇ ਆਈ ਹੈ ਮੇਰੀ ਘਰਵਾਲੀ, ਫਿਰ ਮੈਂ ਇਸ ਨੂੰ ਕੁੱਟਿਆ, ਬਹੁਤ ਬੁਰੇ ਤਰੀਕੇ ਨਾਲ ਕੁੱਟਿਆ ਤੇ ਇਸ ਨੂੰ ਮੈਂ ਗਾਲਾਂ ਵੀ ਕੱਢੀਆਂ ਨੇ। ਇਹ honey Sethi ਇਸ ਵੀਡੀਓ ਦੇ ਵਿੱਚ ਬੋਲਦਾ ਨਜ਼ਰ ਆ ਰਿਹਾ ਹੈ। ਉਸਨੇ ਇਹ ਵੀਡੀਓ ਸੋਸ਼ਲ ਮੀਡੀਆ ਤੇ ਵੀ ਅਪਲੋਡ ਕੀਤੀ ਹੈ। ਇਸ ਮਾਮਲੇ ਦੇ ਬਾਰੇ ਤੁਹਾਡੇ ਕੀ ਵਿਚਾਰ ਨੇ, ਕਮੈਂਟ ਜ਼ਰੂਰ ਕਰਿਓ। ਬਾਕੀ ਜੋ ਵੀਰ ਅਤੇ ਭੈਣਾਂ ਆਪਣੇ ਚੈਨਲ ਦੇ ਉੱਪਰ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਹਰੇਕ ਆਉਣ ਵਾਲੀ ਵੱਡੀ ਖਬਰ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ। ਬਾਕੀ ਮਿਲਦੇ ਆ ਕਿਸੇ ਹੋਰ ਖਬਰ ਨਾਲ।